ਸਤਿ ਸ੍ਰੀ ਅਕਾਲ ਦੋਸਤੋ। ਪਾਣੀ ਵਾਲਾ ਗੰਦਾ ਪਾਣੀ, ਗਟਰ ਦਾ ਪਾਣੀ, ਸ਼ਰਾਬ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਬੋਤਲਾਂ, ਕੈਮੀਕਲ ਨਾਲ ਧੋਣ ਵਾਲਾ ਪਾਣੀ ਜੋ ਧਰਤੀ ਦੇ ਵਿੱਚ ਪੈ ਰਿਹਾ ਸੀ, ਉਹ ਤਾਂ ਮਸਲਾ ਸੁਲਝਣ ਦੀ ਬਜਾਏ ਉਲਝ ਗਿਆ। ਪਰਚਾ ਜਿਹੜਾ ਕਰਿਆ F I R, F I R the copy ਦਿਖਾਇਓ ਜੀ, F I R the copy.
ਨਹੀਂ ਪੁੱਛ।
ਇਸ ਤੋਂ ਬਿਨਾਂ ਬਸ ਇੱਥੇ ਹੀ ਹੈ, ਬਸ ਇਹੀ ਸੀ।
ਨਾ ਜੀ, ਇਸ ਤੋਂ ਬਿਨਾਂ ਨਹੀਂ।
ਇਹ ਜਗ੍ਹਾ ਕਿਹਦੇ ਕੋਲ ਸੀ ਇਹ ਜਗ੍ਹਾ?
ਹਾਂਜੀ ਹਾਂਜੀ ਇਹ ਜੀ ਉਹ ਅੰਬਾਲੇ ਦਾ ਬੰਦਾ ਹੈ।
ਕੀ ਨਾਮ ਜੀ?
ਸੰਨੀ।
ਦਾ ਨਾਮ ਪਤਾ ਹੋਗਾ? ਉਹ ਕਿੱਥੇ ਸੀ, ਕਿਵੇਂ ਦਿੱਤੀ ਉਹ ਜਗ੍ਹਾ?
ਇਹ ਕਿਰਾਏ ਤੇ ਦਿੱਤੀ ਜੀ।
ਕਿੰਨੇ ਟਾਈਮ ਤੋਂ?
ਖਾਸਾ ਚਿਰ ਹੋ ਗਿਆ ਜੀ। ਆਹ ਟੋਬੇ ਦਾ ਪਾਣੀ ਆਇਆ ਹੋਇਆ, ਹੁਣ ਜਾ ਕੇ ਦੇਖ ਲਓ।
ਇਹ ਸੀਵਰੇਜ ਦਾ ਹੋਰ ਪਾਣੀ ਜੀ ਚ ਆਉਂਦਾ ਹੈ, ਫਿਰ ਉਹ ਬੋਰ ਚ ਪੈਂਦਾ ਜੀ। ਮੈਡਮ ਜੀ, ਮੇਨ ਮੁੱਦਾ ਬੋਰ ਚ ਪੈਣ ਦਾ ਹੈ। ਪੰਜ ਸਾਲ ਤੋਂ ਬੋਰ ਚ ਪਾਣੀ ਪੈ ਰਿਹਾ।
ਬੋਰ ਚ ਨਹੀਂ ਪੈਣ ਦਿੰਦੇ ਆਪਾਂ ਮੇਰੀ।
ਹੁਣ ਇਸ ਤੋਂ ਬਾਅਦ ਤਾਂ ਕੀ ਹੈਗਾ? ਇਸ ਤੋਂ ਪਹਿਲਾਂ ਪੈ ਗਿਆ ਕਿ ਨਾ?
ਅੱਧਾ ਪਿੰਡ ਦਾ ਕੈਂਸਰ ਮਰ ਜੂਗਾ ਇਹਦੇ ਕੋਲ।
ਹਾਂ।
ਠੀਕ ਹੈ।
ਉਹਨੇ ਡਾਇਰੈਕਸ਼ਨ ਇਸ਼ੂ ਕਰਤੀਆਂ ਜੀ ਕਿ ਇੱਥੇ ਕੋਈ ਵੀ ਵਾਸ਼ਿੰਗ ਦਾ ਪਲਾਂਟ ਨਹੀਂ ਚੱਲੂਗਾ।
ਠੀਕ ਹੈ।
ਕੋਈ ਐਕਟੀਵਿਟੀ ਨਹੀਂ ਹੋਊ।
ਠੀਕ ਹੈ।
ਤੇ ਬਿਜਲੀ ਦੇ ਕਨੈਕਸ਼ਨ ਅਸੀਂ ਚੀਫ ਇੰਜੀਨੀਅਰ ਜਿਹੜੇ ਬਿਜਲੀ ਬੋਰਡ ਦੇ ਨਾਲ ਲਿਖਤਾ ਜੀ ਕਿ ਇਹਨਾਂ ਦਾ ਬਿਜਲੀ ਦਾ ਕਨੈਕਸ਼ਨ ਕੱਟ ਦਿਓ।
ਮੰਤਰੀ ਸਾਹਿਬ ਨੇ ਡੀਸੀ ਦੀ ਡਿਊਟੀ ਲਾਤੀ, ਡੀਸੀ ਸਾਹਿਬ ਸੰਗਰੂਰ ਦੀ, ਵੀ ਕਮੇਟੀ ਬਣਾ ਕੇ ਉਹਨਾਂ ਤੇ ਪਰਚਾ ਦਰਜ ਕਰੋ। ਥੱਲੇ ਕੀ ਹੋਇਆ ਆਪਾਂ ਨੂੰ ਸਭ ਨੂੰ ਪਤਾ ਕੀ ਹੁੰਦਾ। ਆ ਕੇ ਐਫ ਆਈ ਆਰ ਜਿਹੜੀ ਲੌਜ ਹੋਈ ਹੈ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਵੱਲੋਂ, ਇਹ ਦੱਸਿਆ ਗਿਆ ਵੀ ਛੱਪੜ 'ਚ ਪਾਣੀ ਪੈ ਰਿਹਾ ਉਸ ਜਗ੍ਹਾ ਦਾ ਗੰਦਾ ਪਾਣੀ।
ਜਦ ਕਿ ਪਹਿਰੇ ਬੋਰ ਚ ਹੈ।
ਪੈ ਬੋਰ 'ਚ ਉਹ ਕਲੀਅਰ ਹੈ, ਦੇਖੋ ਵੀਡੀਓ ਵਾਇਰਲ ਹੋਈਆਂ ਹੋਈਆਂ ਨੇ।
ਹੂੰ ਹੂੰ।
ਉਸ ਤੋਂ ਬਾਅਦ ਐਫ ਆਈ ਆਰ ਉਹਨਾਂ ਨੇ ਉਸੇ ਬਿਆਨਾਂ ਦੇ ਆਧਾਰ ਤੇ ਕੱਟਣੀ ਹੈ। ਪੁਲਿਸ ਪ੍ਰਸ਼ਾਸਨ ਨੇ ਐਫ ਆਈ ਆਰ ਕੱਟਤੀ ਛੱਪੜ ਦੇ ਆਧਾਰ ਤੇ, ਉਹ 'ਚ ਕੋਈ ਮਾਲਕ ਨਹੀਂ ਦਿਖਾਇਆ। ਐਸ ਐਸ ਟਰੇਡਰ ਕੀ ਹੈ ਇਹਦਾ ਨਾਂ, ਉਹ ਦਿਖਾਇਆ ਸਿਰਫ, ਕੌਣ ਉਹਦਾ ਮਾਲਕ ਹੈ।
ਪਾਣੀ ਇਹ ਤੋਂ ਪਾਣੀ ਨਿਕਲਦਾ ਜੀ। ਇਹ ਬੇਸਿਕਲੀ ਇਸ ਨੇ ਵਾਟਰ ਵਾਸ਼ਿੰਗ ਪਲਾਂਟ ਹੈ ਜੀ। ਇਹਦੇ ਵਿੱਚ ਸ਼ਰਾਬ ਦੀਆਂ ਜਿਹੜੀਆਂ ਪੁਰਾਣੀਆਂ ਬੋਤਲਾਂ ਨੇ, ਉਹਨਾਂ ਨੂੰ ਧੋ ਕੇ ਜੀ, ਸੋਡੇ ਨਾਲ ਧੋਂਦੇ ਨੇ, ਵਾਸ਼ਿੰਗ ਕਰਦੇ ਨੇ ਹਨਾ ਜੀ, ਸਰਫ ਸੋਡੇ ਨਾਲ ਧੋ ਕੇ। ਉਸ ਤੋਂ ਬਾਅਦ ਜਿਹੜਾ ਉਹਦਾ ਪਾਣੀ ਨਿਕਲਦਾ, ਗੰਦਾ ਪਾਣੀ, ਉਹ ਬਿਨਾਂ ਕਿਸੇ ਟ੍ਰੀਟਮੈਂਟ ਤੋਂ, ਉਹਨਾਂ ਨੂੰ ਐਫਲੂਐਂਟ ਟ੍ਰੀਟਮੈਂਟ ਪਲਾਂਟ ਲਗਾਉਣਾ ਜ਼ਰੂਰੀ ਹੁੰਦਾ ਜੀ, ਪਰ ਇਹਨਾਂ ਨੇ ਕੋਈ ਬਿਨਾਂ ਟ੍ਰੀਟਮੈਂਟ ਕੀਤੇ ਪਾਣੀ ਪਾਈਪ ਰਾਹੀਂ ਬਾਹਰ ਜਾ ਰਿਹਾ ਸੀਗਾ ਜੀ ਇਹਦਾ। ਠੀਕ ਹੈ ਜੀ। ਇਹਦੇ ਪਿੱਛੇ ਇੱਕ ਛੱਪੜ ਹੈ, ਛੱਪੜ 'ਚ ਪਾਣੀ ਪੈ ਰਿਹਾ ਸੀਗਾ ਜੀ।
ਜੇ ਜਿਹਨੇ ਪਾਣੀ ਪਵਾਇਆ ਇਸ ਵਿੱਚ ਜਾਂ ਪਾਇਆ ਹੈ। ਮੈਂ ਤਾਂ ਸਿੱਧਾ ਕਹਿੰਦਾ ਵੀ ਇੰਨਾ ਗੰਦ ਯਾਰ, ਇੰਨੀ ਬਿਮਾਰੀ, ਤਿੰਨ ਬੋਰ ਤਾਂ ਇਹਨਾਂ ਨੂੰ ਲਾਉਣੇ ਪੈ ਗਏ ਲਵੇ ਵਾਲਿਆਂ ਨੂੰ, ਗਰੀਬਾਂ ਨੂੰ। ਖੁਰਕ ਦੀ ਬਿਮਾਰੀ ਪਿੰਡ 'ਚ ਹੋਰ ਯਾਰ ਦੇਖਿਆ ਨਹੀਂ ਜਾਂਦਾ। ਬਹੁਤ ਵੱਡਾ ਪਾਪ ਹੈ ਇਹ। ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਬਾਬੇ ਨਾਨਕ ਨੇ। ਅਸੀਂ ਬੋਰਾਂ 'ਚ ਪਾ ਰਹੇ ਹਾਂ ਯਾਰ, ਸਾਡੀ ਜ਼ਮੀਰ ਜਮੀ ਮਰ ਗਈ।
ਹਵਾਈ ਕਰਦਾ ਹੁਣ ਚੜਾ ਤਰੀ ਹੋਈ ਆ ਬੰਦੇ। ਕਿੰਨੀ ਕਾ ਤੇਰੀ ਜਗ੍ਹਾ ਆ, ਕਿੰਨੀ ਕਾ ਜੀ ਦੇਖੋ ਜਗ੍ਹਾ ਸਾਰੀ ਇਹਦੀ ਇੰਨੀ ਕੁ ਜਗ੍ਹਾ ਜੀ ਇਹ। ਇਹ ਸਾਰੀ ਆ ਕਿੱਥੇ ਜਗ੍ਹਾ ਪਈ ਹੋਈ ਆ ਸਾਡੀ ਸਾਰੀ ਸਾਰੀ, ਬਾਕੀ ਨੂੰ ਦੱਬੀ ਹੋਈ ਆ ਜੀ।
ਅੱਛਾ।
ਹਾਂ, ਉਹ ਦੱਬੀ ਹੋਈ ਹੈ ਜੀ ਸਾਰੀ। ਗੱਲਾਂ ਨਾਲ ਹੀ ਬਣਦੀ ਹੁੰਦੀ। ਹਾਂ, ਉਹ ਦੱਬੀ ਹੋਈ ਹੈ ਜੀ ਸਾਰੀ ਜਗ੍ਹਾ। ਆ ਸਾਰੀ ਕਿੰਨੀ ਜਗ੍ਹਾ ਪਈ ਹੋਈ ਹੈ ਜੀ, ਨਿਕਲ ਨਿਕਲੀ ਹੋਈ ਨਜਾਇਜ਼ ਕਬਜ਼ਾ ਕਰਿਆ ਹੋਇਆ ਜੀ ਇਹਦਾ।
ਨਜਾਇਜ਼ ਕਬਜ਼ਾ ਕਰਿਆ ਹੋਇਆ।
ਬਿਲਕੁਲ ਜੀ, ਅਸੀਂ ਮੰਗ ਕਰਦੇ ਹਾਂ ਜਿਹੜੀ ਇਹ ਇੰਡਸਟਰੀ ਹੈ ਇਹਦਾ ਮਾਲਕ ਕੌਣ ਹੈ, ਇਹਦੀ ਜਿਹੜੀ ਫਰਮ ਹੈ ਕੋਈ ਕਿਸੇ ਦੇ ਨਾਂ ਤੇ ਤਾਂ ਉਹ ਰਜਿਸਟਰਡ ਹੈਗੀ ਏ, ਜਿੱਥੇ ਉਹ ਬੋਰ ਲੱਗਿਆ ਉਹਦਾ ਕੌਣ ਜ਼ਿੰਮੇਵਾਰ ਹੈ, ਉਹਨਾਂ ਤੇ ਪਰਚਾ ਹੋਵੇ ਯਾਰ।
ਉਹਨਾਂ ਦੇ ਇਕੱਲਿਆਂ ਦੇ ਪਰਚਾ ਹੋਵੇ ਜਾਂ ਜਿਹੜੇ ਪ੍ਰਾਪਰਟੀ ਦੇ ਮਾਲਕ ਨੇ?
ਪ੍ਰਾਪਰਟੀ ਮਾਲਕ ਬਰਾਬਰ ਦਾ ਜ਼ਿੰਮੇਵਾਰ ਹੈ।
ਪ੍ਰਾਪਰਟੀ ਮਾਲਕ ਦੇ ਪਰਚਾ ਦਰਜ ਹੋਵੇ ਦੋਵਾਂ ਦੇ।
ਬਿਲਕੁਲ ਜ਼ਿੰਮੇਵਾਰ।
ਪ੍ਰਧਾਨ ਜੀ, ਤੁਹਾਡੀ ਜੇ ਪਰਚਾ ਇਦਾਂ ਦਰਜ ਨਾ ਹੋਇਆ, ਤੁਹਾਡੀ ਜਿਹੜੀ ਜਥੇਬੰਦੀ ਹੈ ਭਾਰਤੀ ਕਿਸਾਨ ਯੂਨੀਅਨ ਆਜ਼ਾਦ, ਇਹ ਕੀ ਐਕਸ਼ਨ ਲਊਗੀ ਜੀ?
ਫਿਰ ਅਸੀਂ ਪਿੰਡ ਇਕਾਈ ਦਾ ਜਿਹੜਾ ਪ੍ਰਧਾਨ ਹੈ, ਮਤਲਬ ਅਸੀਂ ਸਾਰੇ ਇਕੱਠੇ ਹੋ ਕੇ ਜਿਹੜੀ ਮੀਟਿੰਗ ਕਰਾਂਗੇ ਇਸ ਗੱਲ।
ਤੁਹਾਨੂੰ ਵੀ ਲੱਗਦਾ ਵੀ ਆਪਣਾ ਪਿੰਡ ਆ ਜਿਹੜਾ ਉਹ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਇਸ ਕਾਰਨ ਹੋ ਰਹੀਆਂ ਨੇ, ਵੀ ਉਹਦਾ ਕੀ ਐਕਸ਼ਨ ਲੈਣਾ ਨਹੀਂ ਚਾਹੀਦਾ ਵੱਡਾ?
ਅਸੀਂ ਜਿਹੜੀ ਸਾਡੀ ਪਿੰਡ ਦੀ ਕਮੇਟੀ ਆ, ਮੈਂ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਉਹਨਾਂ ਨੂੰ ਸਾਰੀ ਗੱਲ ਸਮਝਾ ਕੇ ਅਸੀਂ ਫਿਰ ਇਸ ਤੇ ਐਕਸ਼ਨ ਕਰਾਂਗੇ।
ਹਾਂਜੀ, ਇਹ ਕਿੰਨੇ ਟਾਈਮ ਤੋਂ ਪਾਣੀ ਪੈ ਰਿਹਾ ਜੀ ਧਰਤੀ ਦੇ ਵਿੱਚ?
ਛੇ ਸੱਤ ਸਾਲ ਹੋ ਗਏ ਜੀ ਪੈਂਦੇ ਨੂੰ, ਸਾਨੂੰ ਆਪਦੇ ਅੱਖੀਂ ਦੇਖਦੇ ਨੂੰ ਛੇ ਸੱਤ ਸਾਲ ਹੋ ਗਏ ਜੀ।
ਇਹ ਧਰਤੀ 'ਚ ਬੋਰ ਰਾਹੀਂ ਪਾਣੀ ਪੈ ਰਿਹਾ ਜਾਂ ਕੋਈ?
ਬੋਰ ਰਾਹੀਂ ਪੈ ਰਿਹਾ ਜੀ, ਬੋਰ ਰਾਹੀਂ।
ਅੱਛਾ।
ਬੋਰ ਤਾਂ ਸਾਡੇ ਖਰਾਬ ਹੋ ਗਏ ਜੀ।
ਠੀਕ ਹੈ।
ਆਹ ਤੀਜਾ ਬੋਰ ਲੱਗ ਗਿਆ ਜੀ ਹੁਣ ਸਾਡਾ।
ਦਿਖਾ ਦੇਣੇ ਜੀ ਵੀ ਕਿੱਥੇ ਕਿੱਥੇ ਸਾਡੇ
ਸਾਡੇ ਬੋਰ ਲੱਗੇ ਹੋਏ ਦਿਖਾ ਦਨੇ ਜੀ, ਇਸੇ ਕਾਰਨ ਖਰਾਬ।
ਤੁਸੀਂ ਤੁਸੀਂ ਕੀ ਕੀ ਚਾਹੁੰਦੇ ਹੋ, ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਵੀ ਇਹਨਾਂ ਦੇ ਪਰਚੇ ਹੋਣੇ ਚਾਹੀਦੇ ਨੇ ਜੀ, ਕਿਹਨਾਂ ਦੀ ਕੋਈ ਇਹ ਪ੍ਰਾਪਰਟੀ ਬਣਦੀ ਹੈ, ਦੋਸ਼ੀ ਬਣਦਾ ਜੀ।
ਠੀਕ ਹੈ।
ਜਿਹੜਾ ਇਹ ਪਾਣੀ ਪੈ ਰਿਹਾ ਸੀ ਬੋਰ 'ਚ, ਇਹ ਕਿਹਨੇ ਬੰਦ ਕਰਿਆ ਸੀ?
ਇਹ ਅਸੀਂ ਨੇ ਬੰਦ ਕਰਿਆ ਜੀ, ਅਸੀਂ ਨੇ ਪਾਈਪ ਲਾਇਆ ਜੀ, ਅਸੀਂ ਨੇ।
ਉਰੇ ਉਰੇ ਉਰੇ- ਉਰੇ ਕੋਈ ਆਉਂਦਾ ਵੀ ਹੈ?
ਪਹਿਲਾਂ ਆਏ ਨੇ ਜੀ, ਮਹਿਕਮੇ ਵਾਲੇ ਆਏ ਨੇ ਜੀ।
ਨਹੀਂ, ਇਹਨਾਂ ਦਾ ਬੋਰਾ ਬੋਤਲਾਂ ਧੋਣ ਵਾਲਾ ਕੋਈ ਬੰਦੇ ਆਉਂਦੇ ਨੇ?
ਆਉਂਦੇ ਤੇ ਜੀ ਪਹਿਲਾਂ, ਆਹ ਹੁਣ ਹਟ ਗਏ ਜੀ।
ਹੁਣ ਬੰਦ ਹੋਣ ਤੋਂ ਬਾਅਦ ਕੋਈ ਆਇਆ ਨਹੀਂ
ਨਾ, ਉਸ ਤੋਂ ਬਾਅਦ ਨਹੀਂ ਆਏ ਜੀ।
ਓਕੇ, ਧੰਨਵਾਦ ਬਾਈ। ਬੰਦ ਕਰੋ।